ਨਮਸਕਾਰ ਜੀ, ਰਾਮ ਰਾਮ, ਕੀ ਹਾਲ ਚਾਲ ਹੈ ਦੋਸਤੋ? ਸੁੱਤੇ ਹੋ ਕਿ ਜਾਗਦੇ? ਜਲਦੀ ਜਲਦੀ ਆਪਣੇ ਲਾਈਵ 'ਚ ਜੁੜੋ, ਫਿਰ ਕਰਦੇ ਹਾਂ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ। ਜਦੋਂ ਸਾਡੇ ਲਾਈਵ ਦੇ ਵਿੱਚ ਜੁੜਦੇ ਹੋ ਨਾ, ਜੇ ਨਵੇਂ ਸਾਥੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਉੱਪਰ ਲਾਈਕ ਵਾਲਾ ਬਟਨ ਦਬਾਇਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਕਮੈਂਟ ਲਿਖਿਆ ਕਰੋ, ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ, ਤਾਂ ਕਿ ਸਾਨੂੰ ਪਤਾ ਲੱਗੇ ਸਾਡੇ ਸਾਥੀ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਨੇ, ਹੈ ਨਾ। ਜ਼ਰੂਰ ਲਿਖਿਆ ਕਰੋ ਆਪਦੇ ਕਮੈਂਟ, ਵੱਧ ਤੋਂ ਵੱਧ ਲਿਖਿਆ ਕਰੋ, ਆਪਣੀ ਰਾਏ ਦਿਆ ਕਰੋ ਵੀ ਸਾਡਾ ਲਾਈਵ ਦੇ ਵਿੱਚ ਜਦੋਂ ਤੁਸੀਂ ਜੁੜਦੇ ਹੋ, ਸਾਡੇ ਵਿਚਾਰ ਕਿਹੋ ਜਿਹੇ ਲੱਗਦੇ ਤੁਹਾਨੂੰ, ਤੁਸੀਂ ਕਿੱਥੋਂ ਸਾਡੇ ਨਾਲ ਜੁੜੇ ਹੋ, ਜ਼ਰੂਰ ਲਿਖਿਆ ਕਰੋ, ਸਾਨੂੰ ਪਤਾ ਲੱਗੇ ਜਿਹੜੀ ਸਾਡੀ ਲਾਈਵ ਵੀਡੀਓ ਹੈ ਕਿੱਥੋਂ ਕਿੱਥੋਂ ਤੱਕ ਪਹੁੰਚਦੀ ਹੈ ਨਾ। ਇਹ ਜ਼ਰੂਰੀ ਹੁੰਦਾ ਸਾਨੂੰ ਵੀ ਇਹ ਮਨ 'ਚ ਰਹਿੰਦੇ ਕਿ ਸਾਡੇ ਦੋਸਤ ਕਿੱਥੋਂ ਕਿੱਥੋਂ ਸਾਡੇ ਨਾਲ ਜੁੜਦੇ ਨੇ, ਕਮੈਂਟ 'ਚ ਜ਼ਰੂਰ ਲਿਖਣ, ਤਾਂ ਤੁਹਾਨੂੰ ਵੀ ਚੰਗਾ ਲੱਗਦਾ ਜੇ ਤੁਸੀਂ ਸਾਡੇ ਲਾਈਵ ਦੇ ਵਿੱਚ ਜਦੋਂ ਆਉਂਦੇ ਹੋ, ਚੰਗਾ ਲੱਗਦਾ ਤਾਂ ਦੋਸਤ ਜੁੜਦੇ ਨੇ, ਹੈ ਨਾ, ਇਹ ਤਾਂ ਗੱਲ ਸਹੀ ਹੈ। ਤੇ ਫਟਾਫਟ ਆਪਣਾ ਕਮੈਂਟ ਜ਼ਰੂਰ ਲਿਖੋ, ਤੁਸੀਂ ਕਿੱਥੋਂ ਜੇ, ਕੀ ਕੰਮ ਕਰਦੇ ਜੇ, ਕਿਵੇਂ ਚੱਲ ਰਹੀ ਜ਼ਿੰਦਗੀ, ਹੈ ਨਾ। ਕਿਉਂਕਿ ਅੱਜ ਕੱਲ੍ਹ ਹਰ ਇੱਕ ਦੀ ਜ਼ਿੰਦਗੀ ਬੜੀ ਰੁਝੇਵਿਆਂ ਭਰੀ ਹੈ, ਹਰ ਇਨਸਾਨ ਬਿਜ਼ੀ ਚੱਲ ਰਿਹਾ। ਕੰਮ ਕਰਨ ਵਾਲਾ ਬੰਦਾ ਤਾਂ ਹਮੇਸ਼ਾ ਬਿਜ਼ੀ ਹੁੰਦਾ ਹੈ ਨਾ, ਤੇ ਜਿਹਨੇ ਕੁਝ ਕਰਨਾ ਹੀ ਨਹੀਂ, ਉਹ ਤਾਂ ਫਿਰ 24 ਘੰਟੇ ਵਿਹਲਾ ਹੀ ਹੈ ਨਾ। ਸੋ ਜਿਹੜੇ ਲੋਕ ਮਿਹਨਤ ਕਰਦੇ ਨੇ, ਉਹਨਾਂ ਲਈ ਸਮੇਂ ਦੀ ਬੜੀ ਕਦਰ ਹੁੰਦੀ ਹੈ, ਸਮਾਂ ਬੜਾ ਕੀਮਤੀ ਹੁੰਦਾ। ਸੋ ਦੋਸਤ ਸਾਡੇ ਨਾਲ ਜੁੜ ਰਹੇ ਨੇ, ਬਹੁਤ ਬਹੁਤ ਧੰਨਵਾਦ ਜੀ। ਕਮੈਂਟ ਜ਼ਰੂਰ ਕਰਿਓ ਕਿ ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਜੇ। ਸੋ ਬਹੁਤ ਵਧੀਆ ਲੱਗਦਾ। ਦੂਜੀ ਗੱਲ ਇਹ ਕਿ ਇਨਸਾਨ ਹਮੇਸ਼ਾ ਆਪਣੇ ਬਾਰੇ ਸੋਚਦਾ ਤੇ ਪਰਮਾਤਮਾ ਸਭ ਦਾ ਸੋਚਦਾ।
ਪਰਮਾਤਮਾ ਨੇ ਇਸ ਦੁਨੀਆ ਤੇ ਕਿੰਨੇ ਜੂਨਾਂ ਦੇ ਵਿੱਚ ਅਲੱਗ-ਅਲੱਗ ਜੀਵਾਂ ਨੂੰ ਪੈਦਾ ਕੀਤਾ। ਪਰਮਾਤਮਾ ਉਹਨਾਂ ਦੇ ਸਭ ਦੀ ਸੋਚਦਾ, ਸਭ ਦੀ ਖੈਰ ਮੰਗਦਾ, ਸਭ ਲਈ ਦਾਣਾ ਪਾਣੀ ਤਿਆਰ ਕਰਦਾ, ਹੈ ਨਾ। ਸਿਰਫ ਇੱਕ ਇਨਸਾਨ ਹੀ ਹੈ ਜਿਹੜਾ ਸਿਰਫ ਆਪਣੇ ਪੇਟ ਤੇ ਹੱਥ ਮਾਰਦਾ, ਸਿਰਫ ਆਪਦੇ ਬਾਰੇ ਸੋਚਦਾ। ਸੋ ਕਹਿੰਦੇ ਨਾ, ਜਿਹਨੇ ਜਨਮ ਲਿਆ ਇਸ ਦੁਨੀਆ ਤੇ, ਇਸ ਧਰਤੀ ਤੇ, ਪਰਮਾਤਮਾ ਉਹਨੂੰ ਭੁੱਖਾ ਨਹੀਂ ਮਰਨ ਦਿੰਦਾ। ਉਹਦੀ ਜ਼ਿੰਦਗੀ ਦਾ ਹੀਲਾ ਵਸੀਲਾ ਉਹ ਕਰਕੇ ਹੀ ਭੇਜਦਾ ਪਰਮਾਤਮਾ ਉੱਥੋਂ। ਦੋਸਤ, ਕਮੈਂਟ ਜ਼ਰੂਰ ਲਿਖਿਆ ਕਰੋ ਵੀ ਕਿੱਥੋਂ ਕਿੱਥੋਂ ਜੁੜੇ ਸਾਡੇ ਨਾਲ, ਲਾਈਕ ਵੀ ਕਰ ਦਿਆ ਕਰੋ ਵੀਡੀਓ ਨੂੰ। ਸੋ ਪਰਮਾਤਮਾ ਦਾ ਭੇਤ ਕੋਈ ਨਹੀਂ ਪਾ ਸਕਦਾ, ਹੈ ਨਾ। ਪਰਮਾਤਮਾ ਇੱਕ ਉਹ ਚੀਜ਼ ਹੈ ਜਿਹਦਾ ਬੜਾ ਗੁੱਝਾ ਰਾਜ਼ ਹੈ। ਪਰਮਾਤਮਾ ਨੂੰ ਪਾਉਣਾ ਇੱਕ ਬੜੀ ਵੱਡੀ ਪ੍ਰਾਪਤੀ ਹੁੰਦੀ ਹੈ। ਉਹਦੇ ਵਾਸਤੇ ਸਾਨੂੰ ਬੜੀਆਂ ਗੱਲਾਂ ਦਾ ਖਿਆਲ ਰੱਖਣਾ ਪੈਂਦਾ ਹੈ। ਜ਼ਿੰਦਗੀ ਦੇ ਵਿੱਚ ਹੱਕ ਸੱਚ ਦੀ ਕਮਾਈ, ਮਾਪਿਆਂ ਦੀ ਸੇਵਾ, ਵੱਡਿਆਂ ਦਾ ਸਤਿਕਾਰ, ਛੋਟਿਆਂ ਨੂੰ ਪਿਆਰ ਤੇ ਉਸ ਪਰਮਾਤਮਾ ਨੂੰ ਯਾਦ ਰੱਖਣਾ, ਮੌਤ ਨੂੰ ਯਾਦ ਰੱਖਣਾ ਹਮੇਸ਼ਾ, ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਨਾ, ਹੈ ਨਾ। ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ ਸਾਨੂੰ ਇੱਕ ਚੰਗੀ ਜ਼ਿੰਦਗੀ ਜੀਉਣ ਵਾਸਤੇ ਤੇ ਰੱਬ ਦੀਆਂ ਦਿੱਤੀਆਂ ਸੌਗਾਤਾਂ ਦਾ ਆਨੰਦ ਮਾਣਨ ਵਾਸਤੇ। ਅਸੀਂ ਜ਼ਿੰਦਗੀ ਨੂੰ ਤਾਂ ਹੀ ਮਾਣ ਸਕਦੇ ਹਾਂ ਜੇ ਸਾਡੇ ਜ਼ਿੰਦਗੀ ਜਿਉਣ ਦੇ ਤਰੀਕੇ ਵਧੀਆ ਹੋਣਗੇ ਤਾਂ। ਤਾਂ ਇਸੇ ਕਰਕੇ ਕਹਿੰਦੇ ਨੇ ਕਿ ਪਰਮਾਤਮਾ ਨੂੰ ਸਭ ਦਾ ਫਿਕਰ ਹੈ, ਇਨਸਾਨ ਤਾਂ ਸਿਰਫ ਆਪਦਾ ਫਿਕਰ ਹੀ ਕਰਦਾ। ਇਨਸਾਨ ਦੀਆਂ ਤਾਂ ਆਪਦੀਆਂ ਉਲਝਣਾਂ ਹੀ ਨਹੀਂ ਖਤਮ ਹੁੰਦੀਆਂ, ਉਹਨੂੰ ਆਪਣੀ ਜ਼ਿੰਦਗੀ ਤੋਂ ਫੁਰਸਤ ਹੀ ਨਹੀਂ ਮਿਲਦੀ, ਵਿਹਲ ਹੀ ਨਹੀਂ ਮਿਲਦੀ, ਹੈ ਨਾ। ਦੋਸਤ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਡੀਆਂ ਗੱਲਾਂ ਬਾਤਾਂ ਜੇ ਵਧੀਆ ਲੱਗਦੀਆਂ, ਸਾਡੇ ਵਿਚਾਰ ਵਧੀਆ ਲੱਗਦੇ ਆ, ਤਾਂ ਕੁਛ ਨਾ ਕੁਛ ਕਮੈਂਟ ਜ਼ਰੂਰ ਲਿਖਿਆ ਕਰੋ। ਕਿੱਥੋਂ ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਜੇ, ਪਤਾ ਲੱਗਦਾ ਰਹਿੰਦਾ ਵੀ ਸਾਡੇ ਸਾਥੀ ਇੱਥੋਂ ਸਾਡੇ ਨਾਲ ਜੁੜੇ ਨੇ। ਤਾਂ ਜਦੋਂ ਸਾਡੇ ਲਾਈਵ 'ਚ ਆਉਂਦੇ ਹੈ ਨਾ, ਬੜੀ ਖੁਸ਼ੀ ਹੁੰਦੀ ਹੈ, ਤਾਂ ਫਿਰ ਜ਼ਰੂਰ ਲਿਖਿਆ ਕਰੋ। ਵਧੀਆ ਲੱਗਦਾ ਫਿਰ ਜਦੋਂ ਅਸੀਂ ਵਿਚਾਰ ਸਾਂਝੇ ਕਰਦੇ ਹਾਂ ਇੱਕ ਦੂਜੇ ਨਾਲ। ਤੇ ਹਾਂਜੀ, ਪੰਜ ਸਾਥੀ ਸਾਡੇ ਨਾਲ ਜੁੜ ਚੁੱਕੇ ਨੇ, ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਉੱਪਰ ਲਾਈਕ ਜ਼ਰੂਰ ਕਰਿਆ ਕਰੋ ਯਾਰ, ਲਾਈਕ ਵਾਲਾ ਬਟਨ ਵੀ ਦਿਸਦਾ ਤੁਹਾਨੂੰ, ਲਾਈਕ ਨਹੀਂ ਕੀਤਾ ਅਜੇ ਕਿਸੇ ਦੋਸਤ ਨੇ। ਪੰਜ ਸਾਥੀ ਜੁੜੇ ਨੇ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਡੇ ਲਾਈਵ ਦੇ ਵਿੱਚ ਜੁੜੇ ਸਾਡੇ ਨਾਲ। ਤਾਂ ਇਹ ਵੀ ਪਤਾ ਲੱਗ ਜੇ ਵੀ ਕਿੱਥੋਂ ਕਿੱਥੋਂ ਜੁੜੇ ਜੇ, ਸਾਡੀ ਵੀਡੀਓ ਕਿੱਥੋਂ ਤੱਕ ਪਹੁੰਚੀ ਹੈ, ਯੂਟਿਊਬ ਨੇ ਸਾਡੀ ਵੀਡੀਓ ਨੂੰ ਕਿੱਥੋਂ ਤੱਕ ਭੇਜਿਆ, ਜ਼ਰੂਰ ਲਿਖਿਆ ਕਰੋ, ਹੈ ਨਾ। ਇਹ ਗੱਲ ਜ਼ਰੂਰੀ ਹੈ, ਤਾਂ ਹੀ ਪਤਾ ਲੱਗਦਾ ਵੀ ਸਾਥੀ ਸਾਡੇ ਨਾਲ ਕਿੱਥੋਂ ਕਿੱਥੋਂ ਜੁੜ ਸਕਦੇ ਆ ਨਾ। ਸਾਡੀ ਵੀਡੀਓ ਜਿੱਥੇ ਜਾਵੇਗੀ ਨਾ, ਤਾਂ ਸਾਥੀ ਉੱਥੇ ਸਾਡੇ ਨਾਲ ਜ਼ਰੂਰ ਜੁੜਦੇ ਆ। ਤਾਂ ਸਾਥੀ ਤੁਹਾਡੇ ਕੋਈ ਕਮੈਂਟ ਨਹੀਂ ਆ ਰਹੇ ਕਿ ਕਿੱਥੋਂ ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਜੇ। ਮੈਸੇਜ ਚੈੱਕ ਕਰਦੇ ਹਾਂ, ਨਹੀਂ ਲਿਖਿਆ ਕਿਸੇ ਨੇ ਕੋਈ ਵੀ ਕਮੈਂਟ। ਦੋ ਸਾਥੀ ਜੁੜੇ ਨੇ, ਦਿਲੋਂ ਧੰਨਵਾਦ। ਲਾਈਕ ਨਹੀਂ ਕੀਤਾ ਵੀਡੀਓ ਨੂੰ, ਲਾਈਕ ਜ਼ਰੂਰ ਕਰ ਦਿਓ। ਜਿੰਨੇ ਸਾਥੀ ਵੱਧ ਜੁੜਦੇ ਆ, ਓਨੀ ਖੁਸ਼ੀ ਜ਼ਿਆਦਾ ਹੁੰਦੀ ਹੈ। ਇਸ ਕਰਕੇ ਸਾਡੇ ਲਾਈਵ ਦੇ ਵਿੱਚ ਜ਼ਰੂਰ ਆਇਆ ਕਰੋ ਦੋਸਤੋ। ਯੂਟਿਊਬ ਦਾ ਐਡਾ ਵੱਡਾ ਪਰਿਵਾਰ ਹੈ ਨਾ, ਜਿਹੜਾ ਯੂਟਿਊਬ ਪਲੇਟਫਾਰਮ ਹੈ ਨਾ, ਇਹ ਇੱਕ ਬਹੁਤ ਵੱਡਾ ਪਰਿਵਾਰ ਹੈ। ਇਹਦੇ ਤੇ ਜਦੋਂ ਮਰਜ਼ੀ ਲਾਈਵ ਹੋ ਜਾਈਏ, ਦੋਸਤ, ਸਾਥੀ, ਮਿੱਤਰ ਸਭ ਉਸੇ ਵਕਤ ਲਾਈਵ ਵਿੱਚ ਜੁੜ ਜਾਂਦੇ ਨੇ ਤੇ ਗੱਲਾਂ ਬਾਤਾਂ ਕਰਦੇ ਨੇ, ਆਪਣੀ ਰਾਏ ਦਿੰਦੇ ਨੇ, ਆਪਣੀਆਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਨੇ ਵੀ ਅਸੀਂ ਇਸ ਸ਼ਹਿਰ ਤੋਂ, ਇਸ ਪਿੰਡ ਤੋਂ, ਇਸ ਜ਼ਿਲ੍ਹੇ ਤੋਂ ਜਾਂ ਇਸ ਸਟੇਟ ਤੋਂ ਜੁੜੇ ਹਾਂ ਤੁਹਾਡੇ ਨਾਲ। ਕਈ ਵਾਰ ਦੋਸਤ ਕਮੈਂਟ ਨਹੀਂ ਲਿਖਦੇ, ਹੈ ਨਾ, ਲੱਗਦਾ ਕੁਝ ਨਹੀਂ ਵੀਰੇ, ਇੱਕ ਕਮੈਂਟ ਲਿਖ ਦਿਆ ਕਰੋ, ਉੱਪਰ ਲਾਈਕ ਵਾਲਾ ਬਟਨ ਦਬਾ ਦਿਆ ਕਰੋ, ਤਾਂ ਵਧੀਆ ਹੁੰਦਾ। ਗੱਲ ਕਰ ਰਹੇ ਸੀ ਪਰਮਾਤਮਾ ਦੀ। ਕਈ ਕਹਿੰਦੇ ਪਰਮਾਤਮਾ ਕਿਹਨੇ ਵੇਖਿਆ ਨਾ, ਵੇਖਣ ਵਾਲੀ ਅੱਖ ਹੋਣੀ ਚਾਹੀਦੀ ਵੀਰੇ ਵੀ ਪਰਮਾਤਮਾ ਹੈਗਾ ਜ਼ਰੂਰ ਹੈ। ਜੇ ਪਰਮਾਤਮਾ ਨਹੀਂ ਹੈਗਾ, ਫਿਰ ਐਡੀ ਵੱਡੀ ਦੁਨੀਆ ਨੂੰ ਕੌਣ ਚਲਾ ਰਿਹਾ, ਹੈ ਨਾ? ਕਈ ਵਾਰੀ ਸਾਡੇ 'ਤੇ ਦੁੱਖ ਮੁਸੀਬਤ ਆਉਂਦੀ ਹੈ ਨਾ, ਤੇ ਉਦੋਂ ਸਭ ਤੋਂ ਪਹਿਲਾਂ ਕੀ ਸਾਨੂੰ ਰੱਬ ਯਾਦ ਆਉਂਦਾ। ਇੱਕ ਮਾਂ ਤੇ ਇੱਕ ਰੱਬ ਸਾਨੂੰ ਇਹ ਯਾਦ ਆਉਂਦੇ ਆ। ਤੇ ਫਿਰ ਅਸੀਂ ਇਹ ਗੱਲ ਤਾਂ ਮੰਨਦੇ ਹੀ ਆ ਨਾ ਵੀ ਪਰਮਾਤਮਾ ਹੈਗਾ, ਠੀਕ ਹੈ ਨਾ, ਵੀ ਪਰਮਾਤਮਾ ਹੈਗਾ, ਕਿਉਂਕਿ ਪਰਮਾਤਮਾ ਤੋਂ ਬਿਨਾਂ ਇਹ ਦੁਨੀਆ ਚੱਲਦੀ ਨਹੀਂ ਬਾਈ। ਕੁਦਰਤ ਕੀ ਹੈ? ਜਿਹੜੀ ਕੁਦਰਤ ਹੈ ਨਾ, ਇਹ ਪਰਮਾਤਮਾ ਹੀ ਹੈ, ਰੱਬ ਦੀ ਬਖਸ਼ੀ ਹੋਈ ਹੈ ਸਾਰੀ ਕੁਦਰਤ, ਜਿੱਥੇ ਅਸੀਂ ਰਹਿੰਦੇ ਹਾਂ। ਅਸੀਂ ਤਾਂ ਉਸ ਪਰਮਾਤਮਾ ਬਿਨਾਂ ਇੱਕ ਸਾਹ ਵੀ ਨਹੀਂ ਲੈ ਸਕਦੇ। ਸਿਆਣੇ ਐਵੇਂ ਨਹੀਂ ਕਹਿੰਦੇ ਵੀ ਇੱਕ ਪੱਤਾ ਵੀ ਨਹੀਂ ਹਿਲ ਸਕਦਾ ਉਸ ਕੁਦਰਤ ਬਿਨਾਂ। ਫਿਰ ਅਸੀਂ ਤਾਂ ਚੀਜ਼ ਵੀ ਕੀ ਹੈ। ਸੋ ਵੇਖ ਲਓ ਕਿੰਨੀ ਦੁਨੀਆਂਦਾਰੀ ਸੰਭਾਲੀ ਉਹਨੇ। ਤਾਂ ਹੀ ਕਹਿੰਦੇ ਉਹਦਾ ਕੋਈ ਰੰਗ ਰੂਪ ਨਹੀਂ ਹੁੰਦਾ, ਕੋਈ ਆਕਾਰ ਨਹੀਂ ਹੁੰਦਾ। ਉਹਨੂੰ ਜਿਸ ਨਜ਼ਰ ਨਾਲ ਚਾਹੋਗੇ ਨਾ, ਤੁਹਾਨੂੰ ਉਸੇ ਰੂਪ 'ਚ ਮਿਲੇਗਾ। ਬਸ ਬਸ਼ਰਤੇ ਕਿ ਤੁਹਾਡਾ ਮਨ ਸੱਚਾ ਹੋਵੇ, ਦਿਲ ਦੇ ਸੱਚੇ ਹੋ, ਤਾਂ ਤੁਸੀਂ ਪਰਮਾਤਮਾ ਨੂੰ ਵੇਖ ਸਕਦੇ ਜੇ, ਤੁਸੀਂ ਪਰਮਾਤਮਾ ਨੂੰ ਸੁਣ ਸਕਦੇ ਜੇ, ਤੁਸੀਂ ਪਰਮਾਤਮਾ ਨੂੰ ਸਮਝ ਸਕਦੇ ਜੇ। ਜੇ ਤੁਹਾਡਾ ਦਿਲ ਸੱਚਾ ਹੋਵੇਗਾ ਤਾਂ ਪਰਮਾਤਮਾ ਨੂੰ ਮਿਲ ਸਕਦਾ ਬੰਦਾ, ਇਨਸਾਨ ਜ਼ਰੂਰ ਮਿਲਦਾ। ਪਰਮਾਤਮਾ ਕਹਿੰਦੇ ਨਾ, ਉਹਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਆਪ ਕਰਦੇ ਨੇ। ਸੋ ਜੇ ਅਸੀਂ ਜ਼ਿੰਦਗੀ ਜਿਉਣ 'ਚ ਜੇ ਹਿੰਮਤ ਕਰ ਸਕਦੇ ਹਾਂ ਨਾ, ਹਿੰਮਤ ਕਰਨੀ ਚਾਹੀਦੀ ਹੈ। ਵਧੀਆ ਤਰੀਕੇ ਨਾਲ ਕੋਈ ਕੰਮ ਧੰਦਾ ਕਰਾਂਗੇ ਤਾਂ ਪਰਮਾਤਮਾ ਸਾਡੀ ਮਦਦ ਕਰਦਾ। ਲੋਕ ਕਹਿ ਦੇਣਗੇ ਪਰਮਾਤਮਾ ਵੇਖਿਆ, ਵੇਖਿਆ ਯਾਰ, ਪਰਮਾਤਮਾ ਮਿਹਨਤ ਦੇ ਵਿੱਚ ਹੁੰਦਾ, ਪਰਮਾਤਮਾ ਸੱਚ ਦੇ ਵਿੱਚ ਹੁੰਦਾ। ਤੁਹਾਨੂੰ ਸੱਚ ਦੇ ਵਿੱਚ ਪਰਮਾਤਮਾ ਦਿਸੇਗਾ, ਤੁਹਾਨੂੰ ਤੁਹਾਡੀ ਮਿਹਨਤ ਦੇ ਵਿੱਚ ਪਰਮਾਤਮਾ ਦਿਸੇਗਾ। ਚੰਗਾ ਕਰਮ ਕਰੋਗੇ ਨਾ, ਚੰਗਾ ਕੰਮ ਕਰੋਗੇ, ਤੁਹਾਨੂੰ ਖੁਸ਼ੀ ਮਿਲੇਗੀ। ਉਸ ਖੁਸ਼ੀ ਦੇ ਵਿੱਚ ਤੁਹਾਡਾ ਪਰਮਾਤਮਾ ਹੈ, ਤੁਹਾਡਾ ਵਿਸ਼ਵਾਸ ਹੈ, ਤੁਹਾਡਾ ਰੱਬ ਹੈ। ਸਹੀ ਤਰੀਕੇ ਨਾਲ ਕੰਮ ਕਰਾਂਗੇ ਆਪਾਂ ਜ਼ਿੰਦਗੀ ਦੇ ਵਿੱਚ, ਆਪਦੀ ਕੋਈ ਵੀ ਡਿਊਟੀ ਜਿੱਥੇ ਕੰਮ ਕਰ ਰਹੇ ਹਾਂ, ਤਨ ਮਨ ਨਾਲ ਕਰਾਂਗੇ ਨਾ, ਉਹ ਪਰਮਾਤਮਾ ਵਾਕਈ ਖੁਸ਼ ਹੁੰਦਾ ਹੈ। ਦੂਜਾ ਕਹਿੰਦੇ ਜਿਹੜਾ ਬੱਚਾ ਹੈ ਨਾ, ਬੱਚਾ ਰੱਬ ਦਾ ਰੂਪ ਹੁੰਦਾ ਹੈ। ਕਦੇ ਬੱਚੇ ਨੂੰ ਨਾਰਾਜ਼ ਨਾ ਹੋਣ ਦਿਓ, ਠੀਕ ਹੈ। ਕਿਸੇ ਭੁੱਖੇ ਨੂੰ ਰੋਟੀ ਖਵਾ ਦਿਓ, ਪੈਰੋਂ ਨੰਗਾ ਉਹਨੂੰ ਚੱਪਲ ਬੂਟ ਲੈ ਕੇ ਦਿਓ, ਲੋੜਵੰਦ ਦੀ ਮਦਦ ਜ਼ਰੂਰ ਕਰੋ।
ਜਦੋਂ ਆਪਾਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ ਨਾ, ਤਾਂ ਉਹ ਪਰਮਾਤਮਾ ਹੀ ਕਰਵਾਉਂਦਾ। ਇਨਸਾਨ ਕੌਣ ਹੈ? ਉਹ ਪਰਮਾਤਮਾ ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਇਨਸਾਨ ਦੀ ਮਦਦ ਕਰਦਾ। ਜਿਹੜਾ ਮਦਦ ਕਰਦਾ, ਉਹਦੇ ਮਨ 'ਚ ਵੀ ਰਹਿਮ ਤਾਂ ਹੀ ਆਉਂਦਾ ਹੈ, ਉਹਦੇ ਮਨ 'ਚ ਪਰਮਾਤਮਾ ਵਸਦਾ ਹੈ। ਠੀਕ ਹੈ ਨਾ ਦੋਸਤੋ? ਇਸ ਗੱਲ ਨੂੰ ਆਪਾਂ ਸਾਰੇ ਸਮਝਦੇ ਹਾਂ ਕਿ ਜਦੋਂ ਕਿਸੇ 'ਤੇ ਮੁਸੀਬਤ ਪੈਂਦੀ ਹੈ, ਉਹਦੀ ਪਰਮਾਤਮਾ ਮਦਦ ਕਰਦਾ ਹੈ। ਕਰਦਾ ਕਿਵੇਂ ਹੈ? ਇਨਸਾਨ ਦੇ ਰੂਪ ਦੇ ਵਿੱਚ। ਜਿਹੜਾ ਇਨਸਾਨ ਉਹਦੀ ਮਦਦ ਕਰੇਗਾ, ਉਹਦੇ ਅੰਦਰ ਪਰਮਾਤਮਾ ਵਸਦਾ ਹੋਏਗਾ, ਉਹਦੇ ਅੰਦਰ ਉਹਦੇ ਜ਼ਮੀਰ ਜਾਗੇਗਾ ਵੀ ਆਹ ਬੰਦਾ ਲੋੜਵੰਦ ਹੈ, ਇਹਦੀ ਮਦਦ ਕੀਤੀ ਜਾਵੇ। ਠੀਕ ਹੈ ਨਾ ਜੀ? ਇਹ ਗੱਲਾਂ ਬਾਤਾਂ ਸੱਚ ਹੁੰਦੀਆਂ ਨੇ, ਦੇਖਿਆ ਜਾਵੇ ਤਾਂ। ਪਰਖਣ ਵਾਲੀ ਅੱਖ ਹੋਣੀ ਚਾਹੀਦੀ ਹੈ, ਵੇਖਣ ਵਾਲੀ ਅੱਖ ਹੋਣੀ ਚਾਹੀਦੀ ਹੈ ਕਿ ਪਰਮਾਤਮਾ ਕਿੱਥੇ ਹੈ। ਸੋ ਸਾਥੀ ਜਿਨ੍ਹਾਂ ਨੇ ਸਾਡੀ ਵੀਡੀਓ ਵਿੱਚ ਆਏ ਨੇ, ਬਹੁਤ ਬਹੁਤ ਧੰਨਵਾਦ ਸਾਡੇ ਲਾਈਵ 'ਚ ਜੁੜਨ ਵਾਸਤੇ, ਹੈ ਨਾ। ਬਹੁਤ ਵਧੀਆ ਲੱਗਦਾ ਬਾਈ ਜਦੋਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ। ਕਿੱਧਰ ਗਏ ਬਾਕੀ ਸਾਥੀ ਬਈ? ਇੰਨੇ ਜਲਦੀ ਸੌ ਗਏ?